ਨਾ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਸਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋਇਆ ਜਿਹੜਾ ਤੁਸੀਂ ਇੱਥੇ ਬੈਠੇ ਹੋ, ਕੀ ਗੱਲ ਹੋਈ?
ਇਹ ਮੇਰੇ ਬੇਟੇ ਦਲਰਾਜ ਕੌਰ ਕੁੜੀ ਅਕਾਸ਼ਦੀਪ ਨਾਲ ਢਾਈ ਸਾਲ ਤੋਂ ਰਿਲੇਸ਼ਨ 'ਚ ਸੀ। ਬੇਟਾ ਸੀ ਅਕਾਸ਼ਦੀਪ ਮੇਰਾ। ਜਿੱਦੇ ਬੇਟੇ ਨੇ ਆਈਡੀ ਲੈਤੀ ਆ, ਦਿੱਤੀ ਆ ਇਹਨੇ ਕੁੜੀ ਨੇ ਬੇਟੇ ਨੂੰ ਆਈਡੀ, ਉਸੇ ਦਿਨ ਹੀ ਮੇਰੇ ਬੇਟੇ ਨੇ ਮੈਨੂੰ ਘਰ ਆ ਕੇ ਦੱਸਿਆ, ਮੰਮੀ ਮੈਂ ਤੇਰੀ ਨੂੰਹ ਪਸੰਦ ਕਰਦੀ ਹਾਂ।
ਇੱਥੋਂ ਤੋਂ
ਤੇ ਘਰ ਆਉਂਦੀ ਰਹੀ ਤੇ ਕਹਿੰਦੀ ਮੇਰੇ ਨਾਲ ਕੋਰਟ ਮੈਰਿਜ ਕਰਵਾ। ਧਮਕੀ ਦਿੱਤੀ, ਕਹਿੰਦੇ ਜੇ ਪਿਓ ਦਾ ਪੁੱਤਾਂ ਤਾਂ ਘਰੇ ਰਹੀਂ।
ਮੋਰਚਰੀ ਚ ਰੱਖਿਆ। ਸਾਨੂੰ ਕਹਿੰਦੇ ਵੀ ਅਸੀਂ ਹੁਣੀ ਰੇਡ ਕਰਦੇ ਆਂ ਔਰ ਇੱਥੇ ਕੁਝ ਦਲਾਲ ਕਿਸਮ ਦੇ ਬੰਦੇ ਆ ਗਏ। ਉਹ ਕਹਿੰਦੇ ਪਹਿਲਾਂ ਤਾਂ ਕੁੜੀ ਦਾ ਨਾਮ ਨਾ ਧਰੋ। ਜਦੋਂ ਸੁਸਾਈਡ ਨੋਟ ਦੇ ਵਿੱਚ ਮੇਰੇ ਬੇਟੇ ਨੇ ਸੁਸਾਈਡ ਨੋਟ ਦੇ ਵਿੱਚ ਕੁੜੀ ਦਾ ਨਾਮ, ਪਰਿਵਾਰ ਦਾ ਨਾਮ ਧਰਤਾ, ਤੇ ਕੁੜੀ ਦਾ ਨਾਮ ਅਸੀਂ ਕਿਵੇਂ ਕਢਵਾ ਦਈਏ? ਕੀ ਕੁੜੀ ਇੱਕ ਵਾਰੀ ਭੱਜ ਕੇ ਮੇਰੇ ਘਰੇ ਆਈ ਮੇਰੇ ਬੇਟੇ ਨਾਲ ਮੈਰਿਜ ਕਰਾਉਣ ਲਈ।
ਸਰ, ਕੀ ਮੰਗ ਕਰ ਰਹੇ ਨੇ ਜਿਹੜੇ ਧਰਨੇ ਦੇ ਬੈਠੇ ਲੋਕ?
ਮੰਗ ਇਹ ਇਹੀ ਕਰ ਰਹੇ ਨੇ ਵੀ ਤੁਸੀਂ ਹੁਣੇ ਹੀ ਗ੍ਰਿਫਤਾਰ ਕਰੋ।
ਇਹ ਜਿਹੜਾ ਸੁਸਾਈਡ ਕੀਤਾ, ਸੁਸਾਈਡ ਕਿਵੇਂ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਹੋ ਗਿਆ?
ਸੁਸਾਈਡ ਸਾਨੂੰ ਇਹਨਾਂ ਤੋਂ ਪਤਾ ਲੱਗਿਆਗਾ, ਡੈੱਡ ਬੋਡੀ ਉਹਦੀ ਪਈ ਹੈਗੀ ਮੋਰਚਰੀ ਚ ਬਰਨਾਲੇ ਸਿਵਲ ਹਸਪਤਾਲ ਚ, ਵੀ ਉਹਨੇ ਸਲਫਾਸ ਖਾ ਲਈ ਸੀਗੀ ਰਾਤ ਨੂੰ।
ਹਾਂਜੀ, ਕੀ ਨਾਮ ਹੈ ਜੀ?
ਲਖਵਿੰਦਰ ਕੌਰ।
ਅਹ ਕੀ ਮਸਲਾ ਹੋਇਆ ਗਾ ਜਿਹੜਾ ਤੁਸੀਂ ਇੱਥੇ ਬੈਠੇ ਹੋ, ਕੀ ਗੱਲ ਹੋਈ?
ਇਹ ਮੇਰੇ ਬੇਟੇ ਦਲਰਾਜ ਕੌਰ ਕੁੜੀ ਅਕਾਸ਼ਦੀਪ ਨਾਲ ਢਾਈ ਸਾਲ ਤੋਂ ਰਿਲੇਸ਼ਨ 'ਚ ਸੀ। ਬੇਟਾ ਸੀ ਅਕਾਸ਼ਦੀਪ ਮੇਰਾ। ਜਿੱਦੇ ਬੇਟੇ ਨੇ ਆਈਡੀ ਲੈਤੀ ਆ, ਦਿੱਤੀ ਆ ਇਹਨੇ ਕੁੜੀ ਨੇ ਬੇਟੇ ਨੂੰ ਆਈਡੀ, ਉਸੇ ਦਿਨ ਹੀ ਮੇਰੇ ਬੇਟੇ ਨੇ ਮੈਨੂੰ ਘਰ ਆ ਕੇ ਦੱਸਿਆ, ਮੰਮੀ ਮੈਂ ਤੇਰੀ ਨੂੰਹ ਪਸੰਦ ਕਰਦੀ ਹਾਂ।
ਇੱਥੋਂ ਤੋਂ
ਉਸ ਤੋਂ ਬਾਅਦ ਕੁੜੀ ਮੇਰੇ ਘਰ ਆਉਂਦੀ ਰਹੀ ਤੇ ਕਹਿੰਦੀ ਮੇਰੇ ਨਾਲ ਕੋਰਟ ਮੈਰਿਜ ਕਰਵਾ। ਤੇ ਇਹਨਾਂ ਨੇ ਇਹਦੇ ਡੈਡੀ ਨੇ ਕਿਹਾ ਅਕਾਸ਼ਦੀਪ ਦੇ ਨੇ ਵੀ ਬੇਟਾ ਆਪਾਂ ਸਹਿਮਤੀ ਨਾਲ ਵਿਆਹ ਕਰਾਂਗੇ, ਤੁਹਾਡੀ ਖੁਸ਼ੀ ਨਾਲ ਸਾਡੀ ਖੁਸ਼ੀ ਆ। ਉਸ ਤੋਂ ਬਾਅਦ ਮੇਰੇ ਘਰ ਰਿਸ਼ਤਾ ਆਇਆ। ਰਿਸ਼ਤੇ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਨਾ ਨੁੱਕਰ ਕੀਤੀ। ਇੱਕ ਇਹਨਾਂ ਦੇ ਪਿੰਡ ਦਾ ਸੀਨੀਵਾਲ ਦਾ ਬਿੰਦਰ ਸਰਪੰਚ ਇਹਨਾਂ ਨਾਲ ਮਿਲਿਆ ਹੋਇਆ। ਤੇ ਹਾਲਾਂਕਿ ਜਦੋਂ ਕਿ ਅਸੀਂ ਡੇਢ ਸਾਲ ਦੇ ਵਿੱਚ ਵਿੱਚ ਅਸੀਂ ਬੱਚੇ ਨੂੰ ਸਮਝਾ ਲਿਆ ਸੀ, ਬੱਚਾ ਕਹਿੰਦਾ ਠੀਕ ਆ। ਤੇ ਉਦੋਂ ਬਾਅਦ ਫੇਰ ਇਹਨਾਂ ਦੀ ਗੱਲਬਾਤ ਚੱਲੀ। ਗੱਲਬਾਤ ਚੱਲਦੀ ਤੋਂ ਬਾਅਦ ਅੱਜ ਤੋਂ ਦੋ ਮਹੀਨੇ ਪਹਿਲਾਂ ਇਹਨਾਂ ਨੇ ਕੀ ਕੀਤਾ, ਕੁੜੀ ਚੈਟ ਕਰਦੀ ਮੇਰੇ ਬੇਟੇ ਨਾਲ ਫੜੀ ਤੇ ਬੇਟੇ ਨੂੰ ਜਦੋਂ ਚੈਟ ਕਰਦੇ ਫੜਿਆ ਤੇ ਉਹਨੂੰ ਪਤਾ ਨਹੀਂ ਸੀ, ਕੁੜੀ ਨੇ ਲਿਖਿਆ ਕਿ ਵੀ ਮੇਰਾ ਮੋਬਾਈਲ ਫੜਿਆ ਗਿਆ, ਤੂੰ ਹੁਣ ਕੁਛ ਬੋਲੀ ਨਾ। ਤੇ ਬੇਟੇ ਨੇ ਮੋਬਾਈਲ ਰੱਖਿਆ ਕਿਤੇ ਕੁੜੀ ਚੈਟ ਕਰ ਰਹੀ ਆ, ਉਦਾਂ ਹੀ ਚੈਟ ਕਰੀ ਗਿਆ। ਇਹਦੇ ਦੋਨੇ ਪੁੱਤਾਂ ਨੇ ਅਹ, ਕਮਲ ਸਿੰਘ ਆ ਇੱਕ, ਇੱਕ ਨੋ ਵਿੱਕੀ ਆ, ਉਹਨਾਂ ਨੇ ਕਿਹਾ, ਮੇਰੇ ਬੇਟੇ ਨੂੰ ਧਮਕੀ ਦਿੱਤੀ, ਕਹਿੰਦੇ ਜੇ ਪਿਓ ਦਾ ਪੁੱਤਾਂ ਤਾਂ ਘਰੇ ਰਹੀਂ। ਹਾਲਾਂਕਿ ਉਸ ਦਿਨ ਬੇਟਾ ਮੇਰਾ ਘਰ ਵੀ ਨਹੀਂ ਸੀ, ਨਾ ਕਿ ਮੇਰਾ ਹਸਬੈਂਡ ਘਰੇ ਸੀ। ਇਹਨਾਂ ਨੇ ਕੀ ਕੀਤਾ, ਆ ਕੇ ਮੇਰਾ ਸਾਢੇ ਬਾਰਾਂ ਵਜੇ ਗੇਟ ਖੜਕਾਇਆ, ਮੇਰੇ ਕੈਮਰੇ ਚੈੱਕ ਕੀਤੇ ਜਾਣ। ਤੇ ਉਸ ਤੋਂ ਬਾਅਦ ਦੂ- ਮੈਂ ਕਿਹਾ ਮੈਂ ਗੇਟ ਨਹੀਂ ਖੋਲਣਾ, ਅਸੀਂ ਘਰੇ ਮਾਵਾਂ ਧੀਆਂ ਕੱਲੀਆਂ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀ ਕੀਤਾ, ਇਹ ਕਹਿੰਦੇ ਅਸੀਂ ਸਰਪੰਚ ਕੋਲੇ ਜਾਂਦੇ ਆ। ਅੱਧੇ ਘੰਟੇ ਦੇ ਵਿੱਚ ਦੁਬਾਰਾ ਇਹ ਦੋ ਮੋਟਰਸਾਈਕਲਾਂ ਤੇ, ਇੱਕ ਬੋਲਟ ਸੀ, ਇੱਕ ਸਪਲੈਂਡਰ ਸੀ, ਚਾਰ ਬੰਦੇ ਸੀ ਇਹ। ਇਹ ਦੁਬਾਰਾ ਵਾਪਸ ਆ ਗਏ, ਕਹਿੰਦੇ ਰਾਜੂ ਜੀ, ਅਕਾਸ਼ਦੀਪ ਗਾਲਾਂ ਕੱਢ ਕੇ ਮੇਰੇ ਪੁੱਤ ਨੂੰ ਕਹਿੰਦੇ ਗੇਟ ਖੋਲੋ। ਮੈਂ ਕਿਹਾ, ਕਹਿੰਦੇ ਅਸੀਂ ਸਰਪੰਚ ਹੈਪੀ ਨੂੰ ਲੈ ਕੇ ਆਏ ਆ। ਮੈਂ ਕਿਹਾ ਹੈਪੀ ਸਰਪੰਚ ਜੇ ਤੂੰ ਆਇਆ ਪੁੱਤ, ਮੈਂ ਗੇਟ ਖੋਲਦੀ ਆ, ਪਰ ਜੇ ਹੈਪੀ ਸਰਪੰਚ ਹੁੰਦਾ ਉਹਨਾਂ ਨਾਲ ਤਾਂ ਬੋਲਦਾ। ਮੈਂ ਕੀ ਕੀਤਾ, ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ। ਜਦੋਂ ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕਰਕੇ ਇਹਨਾਂ ਨੂੰ ਕਿਹਾ, ਮੈਂ ਕਿਹਾ ਕੈਮਰੇ ਤੇ ਖੜੇ ਰਹੋ, ਪਰ ਇਹ ਉਦੋਂ ਹੀ ਫਰਾਰ ਹੋ ਗਏ।
ਹੁਣ ਕੀ ਗੱਲ ਹੋਈ ਹੈ ਜੀ?
ਉਸ ਤੋਂ ਬਾਅਦ ਫੇਰ ਇਹਨਾਂ ਨੇ ਕੀ ਕੀਤਾ, ਅ, ਇਹਨਾਂ ਦੇ ਇਹਨਾਂ ਦਾ ਕੋਈ ਬੇਟਾ ਹੈਗਾ ਕਮਲ, ਉਹਦੀ ਕੋਈ ਫਰੈਂਡ ਆ ਗਈ ਜਗਰਾਵਾਂ ਦੀ, ਉੱਥੋਂ ਪਤਾ ਨਹੀਂ ਇਹਨਾਂ ਨੇ ਕੀ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਵੀ ਇਹਨਾਂ ਨੇ ਫੋਟੋਆਂ ਸੀ ਜਿੰਨੀਆਂ ਇਹਨਾਂ ਨੇ ਬਿੰਦਰ ਸਰਪੰਚ ਨੂੰ ਦਿੱਤੀਆਂ। ਬਿੰਦਰ ਸਰਪੰਚ ਇਹਨਾਂ ਦੀ ਮਾਤਾ ਨਾਲ ਅਟੈਚ ਹੈ। ਬਿੰਦਰ ਸਰਪੰਚ
ਇਹਨਾਂ ਨੇ ਪੈਸੇ ਖਾਦੇ ਨੇ ਜੀ।
ਤੇ ਬਿੰਦਰ ਸਰਪੰਚ ਨੇ ਇਹਨਾਂ ਨੂੰ ਉਹ ਕਰਕੇ ਆਪ ਹੀ ਫੋਟੋ ਵਾਇਰਲ ਕਰਕੇ ਕਹਿੰਦੇ ਅਕਾਸ਼ਦੀਪ ਨੇ ਫੋਟੋ ਵਾਇਰਲ ਕੀਤੀ ਆ।
ਆਹੀ ਫੋਟੋ ਜਿਹੜੀ ਪਿੱਛੇ ਆ, ਇਹੀ ਉਹ ਬਿੰਦਰ ਸਰਪੰਚ ਦੇ ਮੋਬਾਈਲ 'ਚ ਆ, ਇਹੀ ਫੋਟੋ ਅਸੀਂ ਭੇਜੀ।
ਜਿਹੜੀ ਫੋਟੋ ਪਿੱਛੇ ਆ। ਉਸੇ ਟਾਈਮ ਅਕਾਸ਼ਦੀਪ ਨੇ ਆਪਦਾ ਫੋਨ, ਜਦੋਂ ਉਹਦਾ ਡੈਡੀ ਝਿੜਕਾਂ ਦੇਣ ਲੱਗਿਆ, ਉਹਦੇ ਮੋਬਾਈਲ ਉਹਦੇ ਕੋਲੇ ਰੱਖ ਦਿੱਤਾ। ਡੈਡੀ ਦੋ ਦਿਨਾਂ ਨੂੰ ਬੁਲਾਇਆ ਇਹਨਾਂ ਨੇ, ਟੱਲੇ ਵਾਲ ਕੰਪਲੀਟ ਕੀਤੀ ਸੀ, ਤੇ ਕਹਿੰਦਾ ਮੈਂ ਦੋ ਦਿਨਾਂ ਤੱਕ ਮੇਰਾ ਫੋਨ ਖੋਲ ਲਿਓ, ਜੇ ਮੇਰਾ ਫੋਨ ਤੋਂ ਕੁਝ ਨਿਕਲਿਆ ਡੈਡੀ ਸਿਰ ਮੇਰਾ ਜੁੱਤੀ ਸੋਡੀ ਹੋਊਗੀ, ਅਗਰ ਨਾ ਹੋਇਆ ਤਾਂ ਫਿਰ ਮੈਂ ਦੇਖੂੰਗਾ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਰਪੰਚ ਪੰਚ ਇਕੱਠੇ ਕੀਤੇ, ਉੱਥੇ ਬੋਲੇ, ਉਹ ਕਹਿੰਦੇ ਵੀ ਸਾਡਾ ਭਤੀਜਾ ਗਾ ਇਹ। ਜਦੋਂ ਕਿ ਸੱਦੋਵਾਲਾ ਸਰਪੰਚ ਤੇਜਪਾਲ ਨੇ ਕਿਹਾ ਵੀ ਅਸੀਂ ਇਹ ਮੇਰੇ ਸਾਡੇ ਭਤੀਜੇ ਦੀ ਜ਼ਿੰਮੇਵਾਰੀ ਲੈਂਦੇ ਆ, ਸਰਜੀਤ ਤੂੰ ਦੱਸ ਵੀ ਤੇਰੀ ਕੁੜੀ ਦਾ ਰਿਸ਼ਤਾ ਕਰਨਾ ਕਿ ਨਹੀਂ ਕਰਨਾ। ਸਾਰੇ ਤਿਆਰ ਸੀ। ਉੱਥੇ ਬਿੰਦਰ ਸਰਪੰਚ ਮਰਿਆ, ਕਹਿੰਦਾ ਅਸੀਂ ਕੁੜੀ ਦਾ ਰਿਸ਼ਤਾ ਉੱਥੇ ਨਹੀਂ ਕਰਨਾ, ਨਹੀਂ ਕਰਨਾ। ਹਾਲਾਂਕਿ ਜਦ ਕਿ ਨਿਹਾਲ ਸਿੰਘ ਵਾਲੇ ਆ ਕੇ ਜਾ ਕੇ ਮੈਂ ਮੇਰੇ ਪੁੱਤ ਨਾਲ ਖੁਦ ਮਿਲ ਕੇ ਆਈਆਂ ਗੀ ਇਹਨੂੰ, ਮੈਂ ਤੇ ਇਹਦੀ ਸਾਰੀ ਨਿਹਾਲ ਸਿੰਘ ਵਾਲੇ ਫੀਸ ਭਰ ਕੇ ਆਈ। ਹਾਲਾਂਕਿ ਇਹਨਾਂ ਨੇ ਕੁਛ ਨਹੀਂ ਦੱਸਿਆ। ਮੈਂ ਫਰੀਦਕੋਟ ਤੋਂ ਉਸ ਦਿਨ ਦੀ ਐਵੀਡੈਂਸ ਸੀ ਕਿ ਮੈਂ ਉੱਥੋਂ ਆਈ ਸੀ। ਉਹ ਉਹ ਫਰੀਦਕੋਟ ਤੋਂ ਆਉਂਦੀ ਸਲਾਬਤਪੁਰੇ ਮਾਂ ਪੁੱਤਾਂ ਨੇ ਅਸੀਂ ਰੋਟੀ ਖਾ ਕੇ ਅਸੀਂ ਸਲਾ- ਜਦੋਂ ਅਸੀਂ ਨਿਹਾਲ ਸਿੰਘ ਵਾਲੇ ਆਏ, ਉੱਥੇ ਅਸੀਂ ਠੰਡਾ ਵੀ ਪੀਤਾ ਤੇ ਮੈਂ ਇਹਦੀ ਫੀਸ ਵੀ ਭਰ ਕੇ ਆਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਮੰਗ ਇਹੀ ਕਰਦੀ ਆ ਵੀ ਜਾਂ ਤਾਂ ਇਹ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਮੇਰੇ ਬੇਟੇ ਕੋਲੇ ਕਾਲ ਆਈ, ਇੱਥੇ ਬੇਟਾ ਖੜਾ ਅਰਮਾਨ, ਉਹਨੇ ਉਹਨੂੰ ਕਿਹਾ ਵੀ ਮੈਨੂੰ ਕਾਲ ਆਈ ਆ, ਮੈਨੂੰ ਬੁਲਾਉਂਦੀ ਆ ਉਹ। ਉਹ ਕਹਿੰਦੀ ਮੈਂ ਉਹਨਾਂ ਨੇ ਜਾਣ ਨਹੀਂ ਦਿੱਤਾ ਕਿ ਉਹਨਾਂ ਦੀ ਸਾਜ਼ਿਸ਼ ਆ, ਤੈਨੂੰ ਮਾਰਨਗੇ, ਅਸੀਂ ਆਂਟੀ ਅੰਕਲ ਨੂੰ ਫੋਨ ਕਰਦੇ ਆ। ਮੇਰਾ ਬੇਟਾ ਉੱਥੇ ਹੀ ਰੁਕ ਗਿਆ। ਹਾਲਾਂਕਿ ਹਾਲਾਂਕਿ ਇਹਨਾਂ ਨੇ ਸਰਪੰਚ ਪੰਚਾਂ ਨੂੰ ਇਹ ਕਿਹਾ ਸੀ ਵੀ ਸਾਡੀ ਛੱਬੀ ਤਰੀਕ ਦੀ ਮੈਰਿਜ ਆ, ਮੈਰਿਜ ਇਹਨਾਂ ਦੀ ਕੱਲ ਸੀ। ਮੇਰੇ ਬੇਟੇ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ, ਪਤਾ ਨਹੀਂ ਕੀ ਟੌਰਚਰ ਕਰਿਆ, ਕੁੜੀ ਨੇ ਕਰਿਆ ਜਾਂ ਕਿਹਨੇ ਕਰਿਆ। ਮੈਂ ਤਾਂ ਇਹੀ ਇਨਸਾਫ ਚਾਹੁੰਦੀ ਆ ਕਿ ਕੁੜੀ ਨੂੰ ਉਹਦੇ ਸਹੁਰਿਆਂ ਤੋਂ ਚੱਕ ਕੇ ਪੇਸ਼ ਕੀਤਾ ਜਾਵੇ। ਮੈਂ ਹੋਰ ਕੁਝ ਨਹੀਂ ਮੰਗਦੀ, ਮੈਂ ਕੁੜੀ ਨੂੰ ਇੱਥੇ ਪੇਸ਼ ਕਰਨਾ ਚਾਹੁੰਦੀ ਆ, ਦੋਨੇ ਉਹਦੇ ਭਰਾ, ਇੱਕ ਇਹਦੀ ਮਾਂ। ਪਰ ਮੈਂ ਸਰਜੀਤ ਸਿੰਘ ਨੂੰ ਕੁਝ ਨਹੀਂ ਕਹਿੰਦੀ, ਮੈਂ ਉਹਨਾਂ ਚਾਰਾਂ ਨੂੰ ਇੱਥੇ ਉਹ ਅਰੈਸਟ ਕਰਾਉਣਾ ਚਾਹੁੰਦੀ ਹਾਂ।
ਠੀਕ ਹੈ। ਠੀਕ ਹੈ।
ਹਾਂਜੀ।
ਕੀ ਨਾਮ ਆ ਜੀ, ਕੀ ਮਸਲਾ ਹੈਗਾ ਜਿਹੜਾ ਤੁਸੀਂ ਇਸ ਥਾਣੇ ਦੇ ਮੂਹਰੇ ਬੈਠੇ ਹੋ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਮੇਰਾ ਬੇਟਾ ਅਕਾਸ਼ਦੀਪ ਸਿੰਘ ਅ, ਪਰਸੋਂ ਖਾਣਾ ਖਾ ਕੇ ਪਿਆ ਗਾ। ਕੱਲ ਮਾਰਨਿੰਗ ਟਾਈਮ ਜੋ ਦੇਖਿਆ ਤਾਂ ਉਹ ਮਤਲਬ ਉਲਟੀਆਂ ਕਰ ਰਿਹਾ ਸੀ ਤੇ ਸਹਿਕਦਾ ਸੀਗਾ ਔਰ ਅਸੀਂ ਉਹਨੂੰ ਹਸਪੀਟਲ ਚੱਕ ਕੇ ਲੈ ਕੇ ਆਏ ਹਾਂ ਔਰ ਹਸਪੀਟਲ ਡਾਕਟਰ ਨੇ ਡੈਡ ਡਿਕਲੇਅਰ ਕਰਤਾ। ਉਸ ਤੋਂ ਬਾਅਦ ਅਸੀਂ ਪੁਲਿਸ ਕ- ਰੁੱਕਾ ਕੱਟਿਆ, ਪੁਲਿਸ ਕੋਲੇ ਆਏ ਆ। ਪੁਲਿਸ ਕਹਿੰਦੇ ਵੀ ਇੱਥੇ ਆ ਕੇ ਤੁਸੀਂ ਬਿਆਨ ਦੇ ਦਿਓ, ਸਾਡੇ ਕੋਲ ਤਾਂ ਮੁਲਾਜ਼ਮ ਕੋਈ ਹੈ ਨਹੀਂ। ਬੱਚੇ ਨੂੰ ਉੱਥੇ ਹੀ ਮੋਰਚਰੀ 'ਚ ਰੱਖੋ। ਸਾਨੂੰ ਕਹਿੰਦੇ ਵੀ ਅਸੀਂ ਹੁਣੀ ਰੇਡ ਕਰਦੇ ਆਂ ਔਰ ਇੱਥੇ ਕੁਝ ਦਲਾਲ ਕਿਸਮ ਦੇ ਬੰਦੇ ਆ ਗਏ। ਉਹ ਕਹਿੰਦੇ ਪਹਿਲਾਂ ਤਾਂ ਕੁੜੀ ਦਾ ਨਾਮ ਨਾ ਧਰੋ। ਜਦੋਂ ਸੁਸਾਈਡ ਨੋਟ ਦੇ ਵਿੱਚ ਮੇਰੇ ਬੇਟੇ ਨੇ ਸੁਸਾਈਡ ਨੋਟ ਦੇ ਵਿੱਚ ਕੁੜੀ ਦਾ ਨਾਮ, ਪਰਿਵਾਰ ਦਾ ਨਾਮ ਧਰਤਾ, ਤੇ ਕੁੜੀ ਦਾ ਨਾਮ ਅਸੀਂ ਕਿਵੇਂ ਕਢਵਾ ਦਈਏ?
ਕੀ ਮਸਲਾ ਕੀ ਆ, ਕਿਉਂ ਇਹ?
ਮਸਲਾ ਕੁੜੀ- ਅ, ਮੇਰਾ ਬੇਟਾ ਔਰ ਕੁੜੀ ਪਿਛਲੇ ਤਿੰਨ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀਗੇ। ਉਹਦੀ ਸਾਰਾ ਪੜ੍ਹਾਈ ਲਿਖਾਈ ਦਾ ਖਰਚਾ, ਉਹਦੇ ਉਹਦੇ ਜਿੰਨਾ ਵੀ ਕੱਪੜਾ ਲੀੜਾ ਪਾਇਆ, ਉਹਦੇ ਜੋ ਕੁਝ ਵੀ ਸੀ, ਮੇਰਾ ਬੇਟਾ ਆਪਣੇ ਘਰੋਂ ਕਰਦਾ ਰਿਹਾ, ਮੇਰੀ ਪਾਕਟ ਚੋਂ ਕਰਦਾ ਰਿਹਾ, ਘਰੋਂ ਪੈਸੇ ਲੈ ਕੇ। ਪੂਰਾ ਫੇਅਰ ਸੀ, ਕੁੜੀ ਵੀ ਰਾਜੀ ਸੀ। ਕੁੜੀ ਇੱਕ ਵਾਰੀ ਭੱਜ ਕੇ ਮੇਰੇ ਘਰੇ ਆਈ ਮੇਰੇ ਬੇਟੇ ਨਾਲ ਮੈਰਿਜ ਕਰਾਉਣ ਲਈ। ਅਸੀਂ ਉਹਨੂੰ ਰੋਕਿਆ ਵੀ ਬੇਟਾ, ਜੇ ਪਰਿਵਾਰ ਐਗਰੀ ਹੁੰਦਾ ਤਾਂ ਅਸੀਂ ਐਗਰੀ ਆ, ਵੀ ਸਾਨੂੰ ਕੋਈ ਨਹੀਂ, ਸਾਡਾ ਕੱਲਾ ਬੱਚਾ, ਵੀ ਸਾਡੇ ਵੀ ਬੇਟੀਆਂ ਨੇ, ਵੀ ਕੱਲ ਨੂੰ ਅਸੀਂ ਕਿਤੇ ਰਿਸ਼ਤਾ ਨਹੀਂ ਕਰ ਸਕਣਾ ਜੇ ਭੱਜ ਕੇ ਮੇਰੇ ਬੱਚੇ ਨੇ ਵਿਆਹ ਕਰਵਾ ਲਿਆ। ਉਹ ਕੁੜੀ ਨੇ ਸਾਡੀ ਗੱਲ ਮੰਨੀ। ਉਹ ਡੇਢ ਸਾਲ ਉਹਨੇ ਹੋਰ ਉੱਥੇ ਕੀਤੀ। ਉਹਦੇ ਭਰਾਵਾਂ ਨੇ, ਉਹਦੀ ਮਾਂ ਨੇ, ਉਹਦੇ ਪਿਓ ਨੇ ਕੁੜੀ ਦਾ ਮੋਬਾਈਲ ਫੜ ਕੇ ਹੋਰ ਕਰਤਾ। ਜਿੰਨੀਆਂ ਫੋਟੋਆਂ ਮੇਰੇ ਬੇਟੇ ਦੇ ਮੋਬਾਈਲ ਦੇ ਵਿੱਚ ਸੀਗੀਆਂ, ਉਹਨੀਆਂ ਕੁੜੀ ਦੇ ਵਿੱਚ ਸੀਗੀਆਂ। ਉਦੋਂ ਬਾਅਦ 'ਚ ਇਹਨਾਂ ਬੰਦਿਆਂ ਨੇ ਮੇਰੇ ਬੇਟੇ ਨੂੰ ਧਮਕੀ ਦੇਣੀ ਸ਼ੁਰੂ ਕਰ ਦਿੱਤੀ। ਕੁਛ ਮੈਨੂੰ ਦੱਸਿਆ, ਕੁਛ ਨਾ ਦੱਸਿਆ। ਉਦੋਂ ਬਾਅਦ ਉਹ ਬੰਦੇ ਨੇ, ਇਹਦੇ ਭਰਾ ਨੇ ਕੁੜੀ ਦੇ, ਮੈਨੂੰ ਵੀ ਧਮਕੀ ਦਿੱਤੀ। ਮੈਂ ਇੱਥੇ ਕੰਪਲੇਂਟ ਕੀਤੀ ਆ ਤੋਂ ਵੀਹ ਪੱਚੀ ਦਿਨ ਪਹਿਲਾਂ, ਇਹ ਐਸਐਚਓ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸਾਂ ਕਿਹਾ ਮੈਨੂੰ ਮੇਰੇ ਬੱਚੇ ਨੂੰ ਜਾਨ ਦਾ ਖਤਰਾ ਗਾ। ਉਦੋਂ ਬਾਅਦ ਦੇ ਵਿੱਚ ਸਾਡਾ ਨਰਾਇਣਗੜ੍ਹ ਸੋਈਆਂ ਸਰਪੰਚ ਮੇਰਾ ਦੋਸਤ ਆ ਤੇ ਉਹਦੇ ਘਰੇ ਇਕੱਠ ਹੋਇਆ। ਉੱਥੋਂ ਦਾ ਸਰਪੰਚ ਕਹਿੰਦਾ ਵੀ ਆਪਾਂ ਬੈਠ ਕੇ ਨਿਮਾ, ਚਲੋ ਬੈਠ ਕੇ ਨਿਬੇੜ ਲਓ। ਸਾਡੀ ਗੱਲਬਾਤ ਹੋ ਗਈ ਵੀ ਭਾਈ ਸਾਡਾ ਬੱਚਾ ਕੋਈ ਇੰਟਰਫੀਅਰਿੰਗ ਨਹੀਂ ਕਰੂਗਾ ਤੁਹਾਡੀ ਉਸ ਵਿੱਚ, ਤੁਹਾਡੀ ਕਰੋ। ਉਸ ਤੋਂ ਬਾਅਦ ਕੁੜੀ ਨੇ ਫਿਰ ਅਨਨੋਨ ਨੰਬਰਾਂ ਤੋਂ ਮੇਰੇ ਬੇਟੇ ਨੂੰ ਕਾਲ ਕਰਦੀ ਰਹੀ।
ਠੀਕ ਆ, ਇੰਨਾ ਅਪਸੈਟ ਹੋ ਗਿਆ, ਹਾਲਾਂਕਿ ਉਹ ਹੈ ਨਹੀਂ ਸੀਗਾ, ਔਰ ਇੰਨਾ ਅਪਸੈਟ ਹੋ ਗਿਆ ਤੇ ਕੱਲ ਉਹਨੇ ਪਤਾ ਨਹੀਂ ਕਿਸ ਸੋਚ ਦੇ ਵਿੱਚ ਆ ਕੇ ਸੁਸਾਈਡ ਕਰ ਲਈ। ਔਰ ਉਹਦੇ ਭਰਾ ਦੀ ਰਿਕਾਰਡਿੰਗ ਮੇਰੇ ਮੋਬਾਈਲ 'ਚ ਆ, ਮੈਂ ਇਸ ਐਸਐਚਓ ਨੂੰ ਸੁਣਾਈ। ਇੱਥੇ ਦਾ ਇੱਕ ਬ- ਬਲਕੌਰ ਸਿੰਘ ਹੌਲਦਾਰ ਆ, ਉਹਦੇ ਕੋਲ ਕੰਪਲੇਂਟ ਅੱਜ ਵੀ ਆ, ਔਰ ਉਹਨੂੰ ਵੀ ਸੁਣਾਈ। ਉੱਥੇ ਦੀ ਪੰਚਾਇਤ ਨੂੰ ਉਹ ਗਲਤੀ ਮੰਨ ਗਏ। ਮੇਰੇ ਬੇਟੇ ਦੀ ਆਹ ਫੋਟੋ ਜਿਹੜੀ ਲੱਗੀ ਆ, ਇਹ ਉੱਥੇ ਦੇ ਮੌਜੂਦਾ ਸਰਪੰਚ ਆ ਅਹ, ਉਹ ਛੀਨੀਵਾਲ ਖੁਰਦ ਦੇ, ਉਹਨੂੰ ਬਾਈ ਉਹਨੇ ਇਹੀ ਸਕਰੀਨਸ਼ਾਟ ਲੈ ਕੇ ਕਹਿੰਦਾ ਤੁਹਾਡੇ ਬੇਟੇ ਨੇ ਸਾਡੀ ਕੁੜੀ ਦੀ ਵੀਡੀਓ ਵਾਇਰਲ ਕੀਤੀ ਆ। ਅਸੀਂ ਆਖਿਆ ਵੀ ਜੇ ਸਾਡੇ ਬੱਚੇ ਦੇ ਮੋਬਾਈਲ ਤੋਂ ਵੀਡੀਓ ਵਾਇਰਲ ਹੋਈ ਆ, ਕਿਤੇ ਤਾਂ ਪ੍ਰੂਫ ਹੋਊਗਾ, ਦੱਸੋ। ਔਰ ਇਹ ਕੁੜੀ ਦਾ ਭਰਾ ਕਹਿੰਦਾ ਮੇਰੀ ਦੋਸਤ ਆ ਜਗਰਾਉਂ ਦੀ, ਉਹ ਉਹਨੇ ਉਹਦੇ ਕੋਲ। ਅਸੀਂ ਆਖਿਆ ਕੁੜੀ ਨੂੰ ਸਾਨੂੰ ਮਿਲਾ ਦੇ, ਅਸੀਂ ਪੁੱਛ ਲੈਂਦੇ ਆ ਵੀ ਕਿੱਥੋਂ ਕੌਣ ਆ ਕੁੜੀ। ਕਹਿੰਦਾ ਉਹ ਮੈਂ ਮੰਨ ਨਹੀਂ ਰਹੀ, ਜਾਣ ਕੇ ਉਹਨਾਂ ਨੇ ਡੱਕਵੰਜ ਬਣਾਇਆ। ਔਰ ਉਹ ਪਿਛਲੇ ਦਿਨਾਂ ਤੋਂ ਕੁੜੀ ਵੀ ਔਰ ਇਹਦਾ ਸਾਰਾ ਪਰਿਵਾਰ ਮੇਰੇ ਬੱਚੇ ਨੂੰ ਟੌਰਚਰ ਕਰਦਾ ਰਿਹਾ ਸੀਗਾ। ਅਖੀਰ ਨੂੰ ਆ ਕੇ ਇਹਨੂੰ ਆਹ ਕਰਨਾ ਪਿਆ। ਕੱਲ ਦੀ ਡੈੱਡ ਬੋਡੀ ਛੇ ਵਜੇ ਦੀ ਮੇਰੇ ਬੇਟੇ ਦੀ ਮੋਰਚਰੀ ਤੇ ਪਈ ਆ। ਔਰ ਇਹ ਐਸਐਚਓ, ਇਹ ਪੁਲਿਸ, ਇਹ ਸਾਨੂੰ ਕੱਲ ਦੇ ਹੀ ਦਬਾਅ ਪਾ ਰਹੇ ਨੇ, ਤੁਸੀਂ ਪਹਿਲੇ ਤਾਂ ਕੁੜੀ ਦਾ ਨਾਂ ਨਾ ਧਰੋ, ਫਿਰ ਇੱਕ ਅੱਜ ਕਹਿੰਦਾ ਉਹਦੇ ਬਾਪ ਦਾ ਨਾਂ ਕਢਾ ਦਿਓ, ਸ਼ਰੀਫ ਆਓ। ਅਸੀਂ ਲੁੱਚੇ ਆ, ਅਸੀਂ ਵੀ ਤਾਂ ਸਾਡਾ ਪੁੱਤ ਗਿਆ। ਤੇ ਇਸ ਕਰਕੇ ਇਹ ਦੱਲਿਆਂ ਤੇ ਵਿਕਿਆ ਪਿਆ। ਸਾਨੂੰ ਅੱਜ ਘੰਟਾ ਦੋ ਘੰਟੇ, ਕੱਲ ਕਹਿੰਦਾ ਮੈਂ ਸ਼ਾਮ ਤੱਕ ਤੁਹਾਨੂੰ ਬੰਦੇ ਫੜ ਕੇ ਦਊਂਗਾ। ਕੋਈ ਕੋਈ ਸੁਣਵਾਈ ਨਹੀਂ। ਰਾਤ ਪਰਚਾ ਕੱਲ ਦਰਜ ਹੋਇਆ ਜੀ ਹੁੰਦੇ ਆ ਜੀ।
ਪਰਚਾ ਵੀ ਦਰਜ ਹੋਇਆ ਜੀ? ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੋ ਕਾਨੂੰਨੀ ਕਾਰਵਾਈ ਉਹ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ। ਉਨੀ ਦੇਰ ਤੱਕ ਅਸੀਂ ਬੱਚੇ ਦਾ ਨਾ ਪੋਸਟਮਾਰਟਮ ਕਰਵਾਵਾਂਗੇ, ਨਾ ਸਰਕਾਰ ਉਹ ਬ- ਸੰਸਕਾਰ ਕਰਾਂਗੇ, ਔਰ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਨਾਲੇ ਐਸਐਚਓ ਨੇ ਸਾਨੂੰ ਇੱਕ ਐਸੀ ਰਿਸਪੈਕਟ ਕਰਦੇ ਸੀ ਇਸ ਬੰਦੇ ਦੀ ਵੀ ਇਹਨੇ ਸਾਨੂੰ ਥਾਣੇ ਕੀਤੇ, ਸਾਰੇ ਬੰਦੇ ਬੰਦੇ ਸਾਹਮਣੇ ਗਾਲੀ ਗਲੋਚ ਵੀ ਕੀਤਾ ਸਾਡੇ ਬੰਦੇ ਨੂੰ, ਗਲਤ ਬੋਲਿਆ ਇਹ ਬੰਦਾ। ਕਹਿੰਦਾ ਜਿਹੜੇ ਮਰਜ਼ੀ ਐਸਐਸਪੀ ਕੋਲ ਚਲੇ ਜਾਓ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਅੱਜ ਸਾਨੂੰ ਮਜਬੂਰ ਨੇ ਇੱਥੇ ਇਹ ਸਟੈਪ ਚੱਕਣਾ ਪਿਆ, ਨਹੀਂ ਅਸੀਂ ਇਹ ਸਟੈਪ ਦੇ ਸੀ ਨਹੀਂ ਉਹ ਕਰਦੇ ਸੀਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਪੁਲਿਸ ਨੂੰ ਔਰ ਪ੍ਰੈਸ ਮੀਡੀਆ ਨੂੰ, ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਰਾਤ ਦੋ ਵਾਰੀ ਮੇਰੀ ਵਾਈਫ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡਾ ਬੱਚਾ ਕਰਨੀ ਹੈਗਾ, ਪਰ ਇਹਨਾਂ ਨੂੰ ਕੀ ਕੌਣ ਪੁੱਛਿਆ ਜਾਵੇ। ਉਹ ਕੁੜੀ ਅੱਜ ਫੰਕਸ਼ਨ ਕਰ ਰਹੀ ਆ ਔਰ ਇਹ ਕਹਿੰਦੇ ਮੈਂ ਪੁਲਿਸ ਪਾਰਟੀ ਭੇਜੀ ਹੈ। ਕੋਈ ਪੁਲਿਸ ਪਾਰਟੀ ਨਹੀਂ ਭੇਜੀ। ਜਾਣ ਕੋਲ ਅਸੀਂ ਲਾਈਵ ਦਿਖਾਇਆ ਵੀ ਆਹ ਲਾਈਵ ਦਿਖਾਇਆ, ਆਹ ਲਾਈਵ ਚੱਲ ਰਿਹਾ, ਤੂੰ ਕਹਿੰਦਾ ਪੁਲਿਸ ਪਾਰਟੀ ਭੇਜੀ ਆ। ਕੱਲ ਵੀ ਐਵੇਂ ਐਵੇਂ ਮੁੜਿਆ, ਸਾਡੇ ਨਾਲ ਬੰਦੇ ਗਏ ਆ, ਬਿਲਕੁਲ ਇਹਨੇ ਉਹ ਭੇਜਿਆ ਨਹੀਂ ਹੈਗਾ ਬੰਦਾ, ਨਾ ਹੀ ਗਿਆ, ਪੈਸੇ ਲੈ ਕੇ ਉਹਨਾਂ ਦਾ ਪੱਖ ਕਰ ਰਿਹਾ।